ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਦੋਸਤੋ ਅੱਜ ਤੀਜੇ ਦਿਨ ਵਿੱਚ ਉੱਪੜ ਗਏ ਤੇ ਕਿਹੜਾ ਪਾਤੜਾਂ ਦਾ ਹੁੰਗਾਰਾ, ਉਹ ਪੰਜਾਬ ਤੋਂ ਵੱਖਰੇ ਆ। ਜਦੋਂ ਆਪਾਂ ਅੰਕੜੇ ਦੇਖੇ ਪੰਜਾਬ ਦੇ ਕੱਢ ਕੇ, ਟੌਪ ਤੇ ਪਾਤੜਾਂ, ਲਹਿਰਾ ਤੇ ਸੰਗਰੂਰ ਸਰਕਲ। ਫਿਰ ਉਦੋਂ ਬਾਅਦ ਦੇ ਵਿੱਚ ਦੂਜੀਆਂ ਡਿਵੀਜ਼ਨਾਂ ਤੇ ਸਰਕਲਾਂ ਦੀ ਵਾਰੀ ਆਉਂਦੀ ਆ। ਇਸ ਕਰਕੇ ਮੈਂ ਪਾਤੜਾਂ ਦੇ ਮੁਲਾਜ਼ਮਾਂ ਨੂੰ ਤੇ ਮੇਰੀਆਂ ਭੈਣਾਂ ਨੂੰ ਵਧਾਈ ਦਿੰਦਾ ਵੀ ਤੁਸੀਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਤੇ ਪਹਿਰਾ ਦਿੱਤਾ। ਜਦੋਂ ਗੱਲ ਲੜਾਈ ਦੀ ਆਉਂਦੀ ਆ, ਗੱਲ ਸੰਘਰਸ਼ ਦੀ ਆਉਂਦੀ ਆ, ਇਹ ਸਰਕਾਰ ਦੇ ਨਾਲ ਜਦੋਂ ਦੀ ਜਦੋਜਹਿਦ ਚੱਲੀ ਆ, ਆਪਣੀਆਂ ਮੰਗਾਂ ਪ੍ਰਤੀ, ਆਪਣੀਆਂ ਹੱਕਾਂ ਦੇ ਖਾਤਰ ਲੜਾਈ ਛੇੜੀ ਆ, ਪਰ ਇਹ ਸਰਕਾਰ ਨੇ ਮੰਗਾਂ ਮੰਨ ਵੀ ਲਈਆਂ, ਮੰਨ ਕੇ ਮੁੱਕਰ ਵੀ ਗਏ। ਮੀਟਿੰਗਾਂ ਦਿੰਦੇ ਨੇ, ਚਿੱਠੀ ਕੱਢ ਦਿੰਦੇ ਨੇ, ਜਦੋਂ ਮੀਟਿੰਗ ਦਾ ਦਿਨ ਆਉਂਦਾ, ਮੀਟਿੰਗ ਕਰਨ ਜਾਂਦੇ ਨੇ, ਉਦੋਂ ਕਹਿੰਦੇ ਨੇ ਸਾਡੇ ਕੋਲੇ ਟਾਈਮ ਨਹੀਂ ਹੈਗਾ, ਫਿਰ ਅੱਗੇ ਪਾ ਦਿੰਦੇ ਨੇ। ਇਸ ਕਰਕੇ ਜਿੰਨੀ ਆਪਾਂ ਇਹ ਸਰਕਾਰ ਨੂੰ ਚੰਗੀ ਸਮਝਦੇ ਤੇ ਜਿੰਨਾ ਇਹ ਤੇ ਮਾਣ ਕਰਿਆ ਸੀ, ਜਿੰਨਾ ਇਹਨੂੰ ਹੁੰਗਾਰਾ ਦਿੱਤਾ ਸੀ, ਓਨੇ ਆਪਾਂ ਨੂੰ ਮਖੌਲ ਤੇ ਟਿੱਚਰਾਂ ਕਰਨ ਵਾਲੀ ਸਰਕਾਰ ਆ ਗਈ। ਇਹ ਸਰਕਾਰ ਦੇ ਵਿੱਚ ਕੋਈ ਵੀ ਪੋਲੀਟੀਕਲ ਬੰਦਾ ਨਹੀਂ ਹੈ, ਕੋਈ ਵੀ ਪਿਛਲਾ ਤਜਰਬੇਕਾਰ ਬੰਦਾ ਨਹੀਂ ਹੈ, ਕੋਈ ਮੋਬਾਈਲ ਰਿਪੇਅਰ ਕਰਨ ਵਾਲਾ, ਕੋਈ ਸਰਪੰਚ ਕਿਵੇਂ ਗਲੀਆਂ ਨਾਲੀਆਂ ਤੋਂ ਪੈਸੇ ਖਾਈਦੇ ਨੇ, ਕੋਈ ਪਿੰਡ ਦਾ ਪੰਚਾਇਤ ਮੈਂਬਰ ਵੀ ਸ਼ਾਇਦ ਘੱਟੇ ਹੋਣ ਵੀ ਤੁਰੇ ਜਾਂਦੇ ਜਿਹਦੇ ਗਲ 'ਚ ਹਾਰ ਪਾਤਿਆ ਵੀ ਇਹ ਤੈਨੂੰ ਝਾੜੂ ਦੀ ਟਿਕਟ ਦੇਤੀ। ਆਪਾਂ ਨੇ ਅੱਖੀਂ ਮੀਚ ਲਈਆਂ, ਕੋਈ ਗੱਲ ਅੱਗੇ ਪਿੱਛੇ ਸੋਚੀਓ ਨਹੀਂ ਵੀ ਉਹਨੂੰ ਇੰਨੀਆਂ ਵੋਟਾਂ ਦੇ ਨਾਲ ਜਿਤਾਤਾ ਤੇ ਇੰਨਾ ਹੰਕਾਰ ਭਰ ਗਿਆ ਇਹਨਾਂ ਦੇ ਵਿੱਚ, ਕਿਹੜਾ ਕਿ ਲੋੜ ਤੋਂ ਵੱਧ ਲੋੜ ਤੋਂ ਵੱਧ ਹੰਕਾਰ ਉਹ ਫਿਰ ਖਰਾਬ ਹੀ ਕਰਦਾ। ਹੁਣ ਜਦੋਂ ਆਪਾਂ ਇਹ ਗੱਲ ਕਰ ਲੈਂਦੇ ਆ ਵੀ ਸਾਡੀਆਂ ਜਿਹੜੀਆਂ ਮੰਗਾਂ ਦੇ ਖਾਤਰ ਇਹ ਸਟੇਜਾਂ ਤੇ ਬੋਲੇ ਕਰਦੇ ਤੇ ਚਾਹੇ ਖਜ਼ਾਨਾ ਮੰਤਰੀ ਹੋਵੇ, ਉਹ ਵਕਾਲਤ ਕਰਦਾ ਸੀ, ਉਹ ਗੱਲਾਂ ਕਰੇ ਕਰਦਾ ਸੀ ਵੀ ਜਦੋਂ ਵੀ ਸਾਡੀ ਸਰਕਾਰ ਆ ਗਈ, ਅਸੀਂ ਪਹਿਲੀ ਕੈਬਨਿਟ ਦੇ ਵਿੱਚ ਪੈਨਸ਼ਨ ਲਾਗੂ ਕਰਾਂਗੇ।
ਜਦੋਂ ਵੀ ਸਾਡੀ ਕੋਈ ਸਰਕਾਰ ਬਣ ਜਾਂਦੀ ਆ, ਅਸੀਂ ਕਿਸੇ ਨੂੰ ਧਰਨਾ ਤੇ ਮੁਜ਼ਾਹਰਾ ਨਹੀਂ ਕਰਨ ਦਿੰਦੇ। ਪਰ ਹੁਣ ਆਪਾਂ ਦੇਖਦੇ ਹਾਂ ਵੀ ਜਦੋਂ ਟੀਚਰਾਂ ਦਾ ਧਰਨਾ, ਮੈਡਮਾਂ ਸੰਘਰਸ਼ ਕਰਦੀਆਂ ਤੇ ਸ਼ਾਂਤ ਮਾਹੌਲ ਦੇ ਨਾਲ ਪ੍ਰੋਗਰਾਮ ਪ੍ਰੋਟੈਸਟ ਕਰਦੀਆਂ ਤੇ ਡਾਂਗਾਂ ਤੇ ਚੁੰਨੀਆਂ ਰੋਲੀਆਂ ਤੇ ਕਿਹੜੇ ਨੌਕਰੀਆਂ ਮੰਗ ਰਹੇ ਤੇ ਉਹ ਆਪਣੀਆਂ ਹੱਕੀ ਗੱਲਾਂ ਕਰ ਰਹੇ ਤੇ ਉਹਨਾਂ ਦੀਆਂ ਪੱਗਾਂ ਰੋਲੀਆਂ, ਵੀ ਇਹ ਸਰਕਾਰ ਪਹਿਲਿਆਂ ਨਾਲੋਂ ਚੰਗੀ ਆ ਜੇ ਮਾੜੀ ਆ, ਇਹ ਤੁਸੀਂ ਅੰਦਾਜ਼ਾ ਲਾ ਲਓ ਵੀ ਪੰਜਾਬ ਦੇ ਵਿੱਚ ਕੋਈ ਧਿਰ ਸੰਤੁਸ਼ਟ ਹੈ, ਕੋਈ ਵਰਗ ਦੀ ਤਸੱਲੀ ਹੈ। ਆ ਹੁਣ ਕਿਸਾਨਾਂ ਨਾਲ ਪੰਗਾ ਪਾਇਆ, ਬਿਨਾਂ ਗੱਲ ਤੋਂ ਕਿਸਾਨਾਂ ਨਾਲ ਪੰਗਾ ਪਾਇਆ। ਜਦੋਂ ਕਿਸਾਨਾਂ ਨੇ ਐਜੀਟੇਸ਼ਨ ਛੇੜੀ, ਸੜਕਾਂ ਤੇ ਆ ਗਏ, ਦੂਜੀਆਂ ਪਾਰਟੀਆਂ ਸੜਕਾਂ ਤੇ ਆ ਗਈਆਂ, ਫਿਰ ਬੜੇ ਫਖਰ ਨਾਲ ਕਹਿੰਦੇ ਅਸੀਂ ਉਹ ਬਿੱਲ ਨੂੰ ਵਾਪਸ ਲੈ ਲਿਆ। ਵੀ ਵਾਪਸ ਲੈ ਲਿਆ, ਤੁਹਾਨੂੰ ਮੰਗਿਆ ਕਿਹਨੇ ਤੀ, ਤੁਹਾਨੂੰ ਕਿਹਾ ਕਿਹਨੇ ਤੀ? ਹੋਰ ਪੁੱਠੇ ਕੰਮ ਤਾਂ ਕਰਨ ਕਰਨ ਨੂੰ ਸ਼ੇਰ ਨੇ, ਜਿਹੜੀਆਂ ਸਾਡੀਆਂ ਹੱਕਾਂ ਹੱਕੀ ਤੇ ਜਾਇਜ਼ ਮੰਗਾਂ ਨੇ, ਉਹਨਾਂ ਲਈ ਗੱਲ ਨਹੀਂ ਕਰਦੇ। ਹੁਣ ਜਦੋਂ ਅਸੀਂ ਪਰਿਵਾਰ ਬੈਠ ਕੇ ਅਸੀਂ ਘਰੇ ਵਿਚਾਰ ਕਰਦੇ ਹਾਂ ਵੀ ਇਹ ਪੰਜਾਬ ਦਾ ਬਣੂਗੀ, ਇਸ ਪੰਜਾਬ ਦੇ ਹਾਲਾਤ ਕਿੱਧਰ ਨੂੰ ਜਾ ਰਹੇ ਨੇ, ਉਹ ਸਾਰੇ ਆਪਾਂ ਨੂੰ ਆਪੋ ਆਪਦੇ ਜਿਵੇਂ ਆਪਾਂ ਬੈਠ ਕੇ ਅੱਜ ਗੱਲਾਂ ਕਰ ਰਹੇ ਹਾਂ, ਇਹਦੇ ਵਿੱਚ ਵੀ ਹਰੇਕ ਨੂੰ ਆਪਣੀ ਸਮਝ ਦੇ ਮੁਤਾਬਕ, ਆਪਣੀ ਸੋਚ ਦੇ ਮੁਤਾਬਕ ਸਾਨੂੰ ਇਸ ਲੜਾਈ ਦੇ ਬਾਰੇ ਵੀ ਇਹੋ ਜਿਹੀ ਦਿਸ਼ਾ ਹੋਣੀ ਚਾਹੀਦੀ ਆ। ਆਪਣੀਆਂ ਇਹ ਘਾਟਾਂ ਕਮਜ਼ੋਰੀਆਂ ਰਹਿ ਗਈਆਂ, ਇਹਨੂੰ ਆਪਾਂ ਇਸ ਤਰ੍ਹਾਂ ਦੂਰ ਕਰਨਾ ਚਾਹੀਦਾ। ਇਹ ਸਾਡੀ ਪਾਤੜਾਂ ਦਾ ਰਿਕਾਰਡ ਆ। ਅਸੀਂ ਜਿਹੜੀਆਂ ਗੱਲਾਂ ਜਾਇਜ਼ ਹੁੰਦੀਆਂ ਨੇ ਉਹਨੂੰ ਬਕਾਇਦਾ ਤੌਰ ਤੇ ਕਾਊਂਟ ਕਰਦੇ ਆ, ਉਹਨਾਂ ਗੱਲਾਂ ਤੇ ਅਸਰ ਕਰਦੇ ਆ ਤੇ ਉਹਨਾਂ ਗੱਲਾਂ ਨੂੰ ਅਸੀਂ ਲਾਗੂ ਵੀ ਕਰਦੇ ਆ। ਤੇ ਜਿਵੇਂ ਕੱਲ੍ਹ ਤੁਹਾਨੂੰ ਸੱਦਾ ਦਿੱਤਾ ਸੀ ਵੀ ਇਕੱਠੇ ਆਪਾਂ ਨੇ ਜ਼ਿਆਦਾ ਗਿਣਤੀ 'ਚ ਹੋਣਾ, ਤੁਸੀਂ ਅੱਜ ਬਹੁਤ ਵੱਡੀ ਗਿਣਤੀ 'ਚ ਆਏ ਹੋ। ਤੁਹਾਡਾ ਆ ਇੱਥੇ ਆਉਣ ਤੇ ਅਸੀਂ ਸਵਾਗਤ ਵੀ ਕਰਦੇ ਹਾਂ, ਧੰਨਵਾਦ ਵੀ ਕਰਦੇ ਹਾਂ ਤੇ ਆਸ ਕਰਦੇ ਹਾਂ ਵੀ ਆਪਾਂ ਜਿਹੜਾ ਆਉਣ ਵਾਲਾ ਆਪਣਾ ਪ੍ਰੋਗਰਾਮ ਆ, ਉਹ ਦੋ ਦਿਨ ਦਾ ਤਾਂ ਆਪਣਾ ਸੱਦਾ ਆ ਗਿਆ ਤੇ ਪੰਦਰਾਂ ਤਰੀਕ ਨੂੰ ਇਹਨਾਂ ਨੇ ਝੰਡੇ ਚਾੜ੍ਹਨੇ ਨੇ ਹਰ ਜ਼ਿਲ੍ਹੇ 'ਚ ਪੰਦਰਾਂ ਅਗਸਤ ਦੇ। ਆਪਾਂ ਨੂੰ ਡਿਊਟੀ ਲੱਗੀ ਹੈ ਵੀ ਪੰਦਰਾਂ ਤੋਂ ਵੀਹ ਬੰਦੇ ਆਪਾਂ ਨੇ ਜਾਣਾ, ਕਾਲੇ ਬਿੱਲੇ ਲਾ ਕੇ ਆਣਾ, ਉੱਥੇ ਝੰਡੇ ਜਦੋਂ ਚੜ੍ਹਨਗੇ ਉਹ ਝੰਡੇ ਦਾ ਵਿਰੋਧ ਕਰਨਾ।
ਉੱਥੇ ਇਹ ਗੱਲ ਦਿਖਾਣੀ ਆ ਵੀ ਤੁਸੀਂ ਤਾਂ ਇੱਕ ਪੰਜਾਬ ਨੂੰ ਇੱਕ ਦਿਸ਼ਾ ਬਦਲਣ ਵਾਲੀ ਗੱਲ ਕਰਦੇ ਹੋ, ਪੰਜਾਬ 'ਚ ਹਾਲਤ ਸੁਧਰਨ ਵਾਲੀ ਗੱਲ ਕਰਦੇ ਹੋ। ਇੱਥੇ ਤਾਂ ਹਰ ਰੋਜ਼ ਕਤਲ ਹੁੰਦਾ, ਹਰ ਰੋਜ਼ ਗੋਲੀਆਂ ਚੱਲਦੀਆਂ ਨੇ, ਹਰ ਰੋਜ਼ ਨਸ਼ਿਆਂ ਨਾਲ ਮਰਦੇ ਨੇ। ਤੁਸੀਂ ਨਸ਼ੇ ਦਾ ਡਰਾਮਾ ਕਰਕੇ ਇੱਕ ਦੁਨੀਆ 'ਚ ਭੁਲੇਖਾ ਪਾਤਾ ਵੀ ਅਸੀਂ ਨਸ਼ਾ ਪੰਜਾਬ 'ਚੋਂ ਖਤਮ ਕਰਤਾ, ਪਰ ਹੋਇਆ ਨਹੀਂ। ਤੁਸੀਂ ਤਾਂ ਇਹ ਭੁਲੇਖਾ ਪਾਤਾ ਵੀ ਇੱਥੇ ਅੱਜ ਤੱਕ ਜਿਹੜਾ ਇੱਥੇ ਗੁੰਡਾ ਰਾਜ ਚੱਲਦਾ ਸੀ, ਗੋਲੀਆਂ ਚੱਲਦੀਆਂ ਤੀਆਂ, ਕੋਈ ਬੰਦਿਆਂ ਨੂੰ ਦਿਨੀਂ ਮਾਰ ਦਿੰਦੇ ਤੇ ਹੁਣ ਤਾਂ ਕੋਈ ਸ਼ਾਮ ਨੂੰ ਵੀ ਨਹੀਂ ਹੋਣ ਦਿੰਦਾ, ਹੁਣ ਤਾਂ ਰਾਤ ਦੇ ਦਸ ਵੀ ਨਹੀਂ ਵੱਜਣ ਦਿੰਦਾ, ਹੁਣ ਤਾਂ ਪਹਿਲੀ ਗੋਲੀਆਂ ਤਾੜ ਤਾੜ ਦਿਨੀਂ ਚੱਲਦੀਆਂ ਨੇ ਦੁਕਾਨਦਾਰਾਂ ਦੇ ਉੱਪਰ ਤੇ ਬਾਜ਼ਾਰਾਂ ਦੇ ਵਿੱਚ। ਵੀ ਉਹ ਸਰਕਾਰ ਸੁੱਤੀ ਪਈ ਆ ਕਿ ਜਾਗਦੀ ਆ? ਕਿਹੜੀ ਪੰਜਾਬ ਦੀ ਸਿਕਿਉਰਿਟੀ ਆ, ਉਹ ਕੇਜਰੀਵਾਲ ਲਈ ਫਿਰਦਾ ਸੀ। ਕਿਹੜੀ ਪੰਜਾਬ ਦੀ ਪੁਲਿਸ ਆ, ਉਹ ਕਿਹੜੇ ਐਮਐਲਏ ਨੇ ਕੋਈ ਦੇਖੀ ਨਹੀਂ ਤੀ ਐਮਐਲਏਸ਼ਿਪ, ਉਹ ਥਾਣਿਆਂ ਤੋਂ ਕੱਢ ਕੇ ਆਪਦੇ ਚਾਚੇ ਤੇ ਤਾਇਆਂ ਨਾਲ, ਆਪਦੇ ਘਰ ਵਾਲੀਆਂ ਨਾਲ ਲਾਈ ਫਿਰਦੇ ਨੇ ਸਿਕਿਉਰਿਟੀ। ਵੀ ਥਾਣੇ ਤਾਂ ਪਏ ਨੇ ਖਾਲੀ। ਕਿਹੜੇ ਨੇ ਦੋ ਦੋ ਦਿਨ ਡਿਊਟੀ ਕਰੀ ਆ ਮੁਲਾਜ਼ਮਾਂ ਨੇ, ਉਹਨੂੰ ਤੀਜੇ ਦਿਨ ਫੇਰ ਕਹਿੰਦੇ ਨੇ ਮੁੱਖ ਮੰਤਰੀ ਜਾਂ ਮੰਤਰੀ ਆਣਾ ਤਾਂ ਤੀਜੇ ਦਿਨ ਵੀ ਡਿਊਟੀ ਕਰਨੀ ਆ। ਸਾਥੀਓ, ਆਪਣਾ ਤਾਂ ਜਥੇਬੰਦਕ ਆਪਣਾ ਢਾਂਚਾ ਹੋਣ ਕਾਰਨ ਆਪਾਂ ਤਾਂ ਵਿਰੋਧ ਕਰ ਦਿੰਦੇ ਆ। ਪੁਲਿਸ ਵਾਲੇ ਤਾਂ ਇੰਨੀ ਗੱਲ ਵੀ ਨਹੀਂ ਕਹਿ ਸਕਦੇ ਵੀ ਅਸੀਂ ਨਹੀਂ ਡਿਊਟੀ ਤੇ ਜਾਣਾ, ਉਹਦੀ ਗੈਰ ਹਾਜ਼ਰੀ ਠੋਕ ਕੇ ਕਹਿੰਦੇ ਨੇ ਚੱਲ ਅੰਮ੍ਰਿਤਸਰ, ਗੁਰਦਾਸਪੁਰ। ਇਸ ਕਰਕੇ ਵੀ ਇਹ ਆਪਾਂ ਨੂੰ ਵਰਦੀ 'ਚ ਲੱਗਦੇ ਨੇ ਠੀਕ ਆ, ਵੀ ਇਹਨਾਂ ਦਾ ਕਿਹੜਾ ਡਿਊਟੀ ਦਾ ਥੱਲੇ ਵਾਲੇ ਰੈਂਕ ਦੇ ਕਿਹੜੇ ਮੁਲਾਜ਼ਮ ਨੇ, ਉਹਨਾਂ ਦੇ ਹਾਲਾਤ ਕੋਈ ਬਾਹਲੇ ਵਧੀਆ ਨਹੀਂ ਹੈਗੇ ਕਿ ਸਿਕਿਉਰਟੀਆਂ ਦੀ ਨਜਾਇਜ਼ ਵਰਤੋਂ ਹੋ ਰਹੀ ਆ। ਇਸ ਕਰਕੇ ਆਪਾਂ ਜੇ ਹਰੇਕ ਬੰਦਾ ਸੋਚੂ, ਜਿਵੇਂ ਅਸੀਂ ਪਰਿਵਾਰ ਬੈਠਦੇ ਆ, ਸੋਚਦੇ ਆ, ਪੰਜਾਬ ਬਾਰੇ ਗੱਲ ਕਰਦੇ ਆ ਵੀ ਇਹ ਕਿਹੜਾ ਲੋਕਾਂ ਨੂੰ ਮਾਰ ਰਹੇ ਨੇ, ਕਿਹੜੀਆਂ ਡੁਪਲੀਕੇਟ ਚੀਜ਼ਾਂ ਉਹ ਸਪਰੇਆਂ ਪਾ ਰਹੇ ਨੇ, ਸਬਜ਼ੀਆਂ 'ਚ ਦਵਾਈਆਂ ਪਾ ਰਹੇ ਨੇ, ਜ਼ਹਿਰ ਵਾਲੀਆਂ ਬਣਾ ਰਹੇ ਨੇ, ਅਹੀਆਂ ਜਿਹੀਆਂ ਗੱਲਾਂ ਸੋਚ ਕੇ ਉਹਨਾਂ ਦੇ ਉੱਤੇ ਕਿਵੇਂ ਪਹਿਰਾ ਦੇਣਾ, ਆਪਣਾ ਬਿਜਲੀ ਬੋਰਡ ਸਿਸਟਮ ਕਿਵੇਂ ਚੱਲ ਰਿਹਾ ਤੇ ਕਿਵੇਂ ਚਲਾਉਣਾ, ਉਹ ਸਾਰੀਆਂ ਗੱਲਾਂ ਤੇ ਵਿਚਾਰ ਕਰਕੇ ਮੈਂ ਵੀਡੀਓ ਪਾਉਣਾ ਹੁੰਦਾ, ਤੁਸੀਂ ਦੇਖਦੇ ਹੋ ਪਤਾ।